ਹਾਂਜੀ, ਦੇਖੋ, ਸਾਰੇ ਭੈਣ ਭਰਾਵਾਂ ਨੂੰ ਹਨਾ ਹੁੰਦਾ ਹੈਗਾ ਵੀ ਸਾਡੇ ਘਰ ਇੱਕ ਛੋਟੀ ਜਿਹੀ ਸੰਤਾਨ ਹੋਵੇ। ਖਾਸ ਕਰਕੇ ਭੈਣਾਂ ਤਾਂ ਆਪਦੇ ਆਪ ਨੂੰ ਉਦੋਂ ਤੱਕ ਹਨਾ ਇਦਾਂ ਸਮਝਦੀਆਂ ਨੇ ਵੀ ਸਾਨੂੰ ਭਾਗ ਨਹੀਂ ਲਾਏ ਰੱਬ ਨੇ, ਜਦੋਂ ਤੱਕ ਉਹਨਾਂ ਦੀ ਗੋਦੀ ਦੇ ਵਿੱਚ ਹਨਾ ਬੱਚਾ, ਬੇਟੀ ਜਾਂ ਬੇਟਾ ਹਨਾ ਦੋਨਾਂ ਦੇ ਵਿੱਚੋਂ ਕੁਝ ਨਾ ਹੋਵੇ। ਤੇ ਹਰ ਇੱਕ ਮਾਂ ਆਪਦੇ ਆਪ ਨੂੰ ਅਧੂਰਾ ਸਮਝਦੀ ਹੈ। ਚਲੋ ਆਪਾਂ ਹਨਾ ਇੱਕ ਆਸ ਬੰਨ੍ਹ ਕੇ ਜਿਉਣੇ ਆਂਗੇ ਵੀ ਹਾਂ, ਸਾਡੇ ਬੱਚੇ ਹੋਣਗੇ, ਸਾਨੂੰ ਬੁਢੇਪੇ ਦੇ ਵਿੱਚ ਸੰਭਾਲਣਗੇ, ਪਰ ਹਨਾ ਕਈ ਵਾਰੀ ਪਰਮਾਤਮਾ ਨੂੰ ਮਨਜ਼ੂਰ ਨਹੀਂ ਹੁੰਦਾ, ਇਹ ਆਪਣੀ ਖੁਆਇਸ਼ ਪੂਰੀ ਨਹੀਂ ਹੁੰਦੀ। ਤਾਂ ਸਭ ਤੋਂ ਪਹਿਲਾਂ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਆਪਣੇ ਚੈਨਲ Maa ka pyar or vlogs ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੁਹਾਡੇ ਪਿਆਰ ਦੇ ਸਦਕਾ ਆਪਣਾ ਚੈਨਲ ਹਨਾ ਚੱਲ ਰਿਹਾ ਹੈਗਾ, ਤਾਂ ਪਲੀਜ਼ ਇਸੇ ਤਰੀਕੇ ਨਾਲ ਸਪੋਰਟ ਕਰਦੇ ਰਹਿਣਾ। ਅੱਜ ਦੀ ਵੀਡੀਓ ਉਹਨਾਂ ਵੀਰਾਂ ਤੇ ਉਹਨਾਂ ਭੈਣਾਂ ਲਈ ਬਹੁਤ ਹੀ ਖਾਸ ਕਰਕੇ ਲੈ ਕੇ ਆਏ ਆ ਆਪਾਂ। ਦੇਖੋ, ਮੈਂ ਇੱਕ ਗੁਰੂ ਸਾਹਿਬਾਂ ਤੇ ਭਰੋਸਾ ਰੱਖ ਕੇ ਹੀ ਤੁਹਾਡੇ ਨਾਲ ਇਹ ਹਰੇਕ ਗੱਲ ਸਾਂਝੀ ਕਰਦੀ ਹੁੰਨੀ ਆ। ਭਰੋਸੇ ਦੀ ਗੱਲ ਹੈ, ਕਹਿੰਦੇ ਡਾਕਟਰ ਕੋਲੇ ਜਾਂਦੇ ਆ, ਉਹ ਤੇ ਵੀ ਆਪਾਂ ਨੂੰ ਭਰੋਸਾ ਹੋਊਗਾ ਤਾਂ ਹੀ ਆਪਾਂ ਨੂੰ ਫਾਇਦਾ ਹੋਊਗਾ। ਸਭ ਤੋਂ ਪਹਿਲਾਂ ਜਿਨ੍ਹਾਂ ਭੈਣਾਂ ਦੇ ਹਨਾ ਵੀਰਾਂ ਦੇ ਬੱਚਾ ਨਹੀਂ ਹੈਗਾ, ਕਿਉਂਕਿ ਆਪਾਂ ਬਹੁਤ ਕੋਸ਼ਿਸ਼ਾਂ ਕਰਦੇ ਹਾਂ, ਲੱਖਾਂ ਕੋਸ਼ਿਸ਼ਾਂ ਕਰਦੇ ਹਾਂ ਕਿ ਸਾਡੇ ਘਰ ਸੰਤਾਨ ਹੋ ਜੇ, ਪਰ ਫਿਰ ਵੀ ਨਹੀਂ ਹੁੰਦੀ। ਤਾਂ ਅੱਜ ਮੈਂ ਤੁਹਾਨੂੰ ਇੱਕ ਛੋਟਾ ਜਿਹਾ ਉਪਾਅ ਵੀ ਦੱਸੂੰਗੀ ਤੇ ਕੁਝ ਹਨਾ ਚੀਜ਼ਾਂ ਗੱਲਾਂ ਵੀ ਦੱਸੂੰਗੀ, ਉਹਨਾਂ ਨੂੰ ਜ਼ਰੂਰ ਤੁਸੀਂ ਧਿਆਨ ਦੇ ਵਿੱਚ ਰੱਖਣਾ। ਸਭ ਤੋਂ ਪਹਿਲਾਂ ਹਨਾ ਜਿਨ੍ਹਾਂ ਵੀ ਭੈਣ ਭਰਾਵਾਂ ਦੀ ਇਹ ਤਮੰਨਾ ਵੀ ਉਹ ਪੂਰੀ ਕਰਨੀ ਚਾਹੁੰਦੇ ਨੇ, ਤਾਂ ਸਭ ਤੋਂ ਪਹਿਲਾਂ ਤਾਂ ਇੱਕ ਮੈਂ ਤੁਹਾਨੂੰ ਦੱਸੂੰਗੀ ਕਿ ਗੁਰੂ ਘਰ ਨਾਲ ਜੋੜਨਾ ਦੇਖੋ ਮੇਰਾ ਮਕਸਦ ਵੀ ਹੈਗਾ ਤੇ ਤੁਸੀਂ ਜੁੜਨਾ ਵੀ ਜ਼ਰੂਰ ਹੈਗਾ। ਇਤਿਹਾਸ ਦੇ ਵਿੱਚ ਨਾ ਸਾਖੀ ਵੀ ਆਉਂਦੀ ਹੈਗੀ ਕਿ ਘੋੜੇ ਨੇ ਹਨਾ ਆਪਣਾ ਪੈਰ ਹਿਲਾਇਆ, ਪੌੜ ਹਿਲਾਈ ਤੇ ਗੁਰੂ ਸਾਹਿਬਾਂ ਨੇ ਇੱਕ ਦੀ ਜਗ੍ਹਾ ਹਨਾ ਸੱਤ ਬਖਸ਼ਤੇ ਸੀਗੇ ਤੇ ਉਸ ਮਾਈ ਦੇ ਫਿਰ ਸੱਤ ਪੁੱਤਰ ਹੋਏ। ਦੇਖੋ, ਇਸੇ ਤਰੀਕੇ ਦੀਆਂ ਹਨਾ ਇੱਕ ਸਮਝਾਉਣ ਦੇ ਆਉਂਦੇ ਨੇ ਗੁਰੂ ਸਾਹਿਬਾਂ ਦੇ ਲੜ ਜੋੜਨ ਵਾਸਤੇ ਹਨਾ ਸਾਰਿਆਂ ਹੁੰਦਾ ਹੈਗਾ ਇਹ ਗੱਲਬਾਤ ਜਿਹੜੀ ਵੀ ਹੁੰਦੀ ਹੈ। ਤੇ ਸਭ ਤੋਂ ਪਹਿਲਾਂ ਮੈਂ ਇੱਕ ਗੱਲ ਕਹੂੰਗੀ ਹਨਾ, ਜਿਹੜੇ ਪਖੰਡੀ ਸਾਧਾਂ ਦੇ ਡੇਰਿਆਂ ਤੇ ਜਾ ਜਾ ਕੇ ਤੁਸੀਂ ਹਨਾ ਪੁੱਤਾਂ ਦੀਆਂ ਦਾਤਾਂ ਮੰਗਦੇ ਹੋ, ਉਹਨਾਂ ਨੂੰ ਛੱਡ ਦਿਓ, ਕਿਉਂਕਿ ਲੱਖਾਂ ਰੁਪਏ ਦਾ ਵੀ ਨੁਕਸਾਨ ਕਰਦੇ ਹੋ ਤੁਸੀਂ, ਆਪਦੇ ਘਰ ਦੇ ਵਿੱਚ ਕਲੇਸ਼ ਵੀ ਪਾਉਂਦੇ ਤੇ ਪਰ ਹਾਸਲ ਤੁਹਾਨੂੰ ਕੁਝ ਵੀ ਨਹੀਂ ਹੁੰਦਾ। ਤੇ ਪਰਮਾਤਮਾ ਤੇ ਭਰੋਸਾ ਰੱਖਣਾ ਤੇ ਉੱਥੇ ਜਾ ਕੇ ਜਦੋਂ ਤੁਸੀਂ ਅਰਦਾਸ ਕਰਵਾਵੋਗੇ ਤੇ Waheguru ਹਨਾ ਤੁਹਾਡੀ ਅਰਦਾਸ ਵੀ ਜ਼ਰੂਰ ਸੰਪੂਰਨ ਕਰਨਗੇ। ਤੇ ਇੱਕ ਮੈਂ ਤੁਹਾਨੂੰ ਸ਼ਬਦ ਦਾ ਪਾਠ ਵੀ ਦੱਸੂੰਗੀ, ਉਹਨੂੰ ਜਦੋਂ ਤੋਂ ਹਨਾ ਮਤਲਬ ਕਿ ਅੱਜ ਤੋਂ ਜਿਹੜੇ ਜਿਹੜੇ ਹਨ ਚਾਹੁੰਦੇ ਨੇ ਹਨਾ, ਅੱਜ ਤੋਂ ਹੀ ਸਵੇਰੇ ਕੇਸੀ ਇਸ਼ਨਾਨ ਕਰਕੇ 108 ਵਾਰੀ ਉਸ ਸ਼ਬਦ ਦਾ ਤੁਸੀਂ ਨੇ ਪਾਠ ਕਰਨਾ ਹੀ ਕਰਨਾ। ਲਵੇ ਜਲ ਰੱਖ ਲਓ ਤੇ ਜੋਤ ਵੀ ਲਗਾ ਕੇ ਰੱਖ ਸਕਦੇ ਹੋ ਤੁਸੀਂ, ਜਲ ਰੱਖ ਲਓ ਤੇ ਬਾਅਦ ਦੇ ਵਿੱਚ ਦੋਨੇ ਪਤੀ ਪਤਨੀ ਨੇ ਉਹ ਜਲ ਨੂੰ ਪੀਣਾ। ਦੇਖੋ, ਇਹ ਤਾਂ ਹੋ ਗਿਆ ਨਾ ਗੁਰੂ ਸਾਹਿਬਾਂ ਦੇ ਭਰੋਸੇ ਦੀ ਗੱਲ। ਤੇ ਦੂਸਰੀ ਮੈਂ ਤੁਹਾਨੂੰ ਜਿਹੜਾ ਸ਼ਬਦ ਹੈ ਉਹ ਮੈਂ ਤੁਹਾਨੂੰ ਦੱਸਦੀ ਹਾਂ। ਉਸ ਤੋਂ ਪਹਿਲਾਂ ਇੱਕ ਛੋਟਾ ਜਿਹਾ ਹੋਰ ਤਰੀਕਾ ਮੈਂ ਤੁਹਾਨੂੰ ਦੱਸਦੀ ਹਾਂ। ਸਭ ਤੋਂ ਪਹਿਲਾਂ ਤੁਸੀਂ ਨੇ ਇੱਕ ਹਨਾ ਨਾਰੀਅਲ ਲੈ ਲੈਣਾ, ਜਿਹੜਾ ਖੋਪੇ ਦਾ ਗੁੱਟ ਹੁੰਦਾ ਹੈਗਾ ਉਹ ਲੈ ਲੈਣਾ ਹੈਗਾ। ਉਹਦੇ ਵਿੱਚ ਤੁਸੀਂ ਨੇ ਹਨਾ ਖਸਖਸ ਭਰਨੀ, ਕਿਉਂਕਿ ਸਰੀਰ ਦੇ ਅੰਦਰੋਂ ਵੀ ਹਨਾ ਕਈ ਵਾਰੀ ਕਮਜ਼ੋਰੀ ਹੁੰਦੀ ਹੈਗੀ ਤੇ ਉਹਦੇ ਵਾਸਤੇ ਉਹ ਬਹੁਤ ਹੀ ਜ਼ਿਆਦਾ ਇਹ ਬੈਨੀਫਿਟ ਨੁਸਖਾ, ਕਿਉਂਕਿ ਮੇਰੀ ਮਾਮੀ ਜੀ ਨੂੰ ਵੀ ਅਸੀਂ ਦਿੱਤਾ ਤੇ ਸਾਡੇ ਹਨਾ ਹੋਰ ਕਈ ਰਿਸ਼ਤੇਦਾਰੀਆਂ ਦੇ ਵਿੱਚ ਨੇ ਜਿਨ੍ਹਾਂ ਦੀ ਪਰਮਾਤਮਾ ਨੇ ਸੁਣੀ ਹੈ। ਮੈਂ ਤੁਹਾਨੂੰ ਇੱਕ ਦੋ ਗੱਲਾਂ ਜ਼ਰੂਰ ਦੱਸੂੰਗੀ। ਇੱਕ ਖੋਪੇ ਦਾ ਨਾ ਗੁੱਟ ਲੈ ਲੈਣਾ, ਉਹਦੇ ਵਿੱਚ ਨਾ ਗਲੀ ਕਰਕੇ ਉਹਦੇ ਵਿੱਚ ਤੁਸੀਂ ਨੇ ਖਸਖਸ ਭਰ ਲੈਣੀ ਹੈਗੀ ਤੇ ਖਸਖਸ ਭਰ ਕੇ ਉਹਨੂੰ ਥੋੜਾ ਜਿਹਾ ਜਿਹੜਾ ਉਹਦਾ ਹੋਲ ਜਿਹਾ ਹੋਊਗਾ ਨਾ, ਉਹਨੂੰ ਥੋੜਾ ਜਿਹਾ ਕਿਸੇ ਚੀਜ਼ ਨਾਲ ਬੰਦ ਕਰ ਦਿਓ। ਜੇ ਬੰਦ ਨਹੀਂ ਵੀ ਹੋਊਗਾ ਤਾਂ ਜਿਹੜਾ ਉਹ ਤੁਸੀਂ ਕੱਢੋਗੇ ਨਾ ਉਹਦਾ ਗੁੱਟ ਦਾ, ਤੇ ਉਸੇ ਨੂੰ ਉਹਦੇ ਉੱਪਰ ਲਪੇਟ ਦਿਓ ਨਾ, ਆਟਾ ਵਗੈਰਾ ਕੁਝ ਨਹੀਂ ਲਗਾਉਣਾ ਹੈਗਾ, ਏਦਾਂ ਹੀ ਤੁਸੀਂ ਨੇ ਰੱਖਣਾ ਹੈਗਾ। ਤੇ ਦੋ ਸੇਬ ਲੈਣੇ ਹੈਗੇ, ਦੋ ਸੇਬ ਨੂੰ ਕੱਦੂਕਸ਼ ਕਰਕੇ ਉਹਨਾਂ ਨੂੰ ਵੀ ਤੁਸੀਂ ਨੇ ਇੱਕ ਪਲੇਟ ਦੇ ਵਿੱਚ ਪਾ ਲੈਣਾ। ਫਿਰ ਉਸ ਤੋਂ ਬਾਅਦ ਤੁਸੀਂ ਨੇ 1 ਕਿਲੋ ਦੁੱਧ ਲੈਣਾ ਹੈਗਾ।
ਯਾਦ ਰੱਖਣਾ, ਇੱਕ ਨਾਰੀਅਲ ਦੇ ਵਿੱਚ ਖਸਖਸ ਪਾ ਲੈਣੀ ਹੈ, 1 ਕਿਲੋ ਦੁੱਧ ਲੈਣਾ ਤੇ ਉਹਦੇ ਵਿੱਚ ਦੋ ਸੇਬ ਕੱਦੂਕਸ ਕਰਕੇ ਪਾ ਲੈਣੇ। ਉਹਨੂੰ ਇੰਨਾ ਤੱਕ ਰਿੰਨਣਾ, ਕਿਲੋ ਨਹੀਂ, ਤੁਸੀਂ 2 ਕਿਲੋ ਦੁੱਧ ਲੈ ਲਿਓ, ਕਿਉਂਕਿ ਤੁਸੀਂ ਕਈ ਵਾਰੀ ਹਨਾ ਰਿੰਨਣ ਦੇ ਵਿੱਚ ਆਪਾਂ ਜ਼ਿਆਦਾ ਤੇਜ਼ ਅੱਗ ਹੌਲੀ ਕਰ ਲੈਂਦੇ ਆ। ਮੀਡੀਅਮ ਫਲੇਮ ਤੇ ਪਕਾਉਣਾ। ਉਹਨੂੰ ਓਨਾ ਚਿਰ ਰਿੰਨਣਾ ਜਿੰਨਾ ਟਾਈਮ ਹਨਾ ਉਹਦਾ ਮਤਲਬ ਕਿ ਖੋਆ ਨਾ ਬਣ ਜੇ ਸਾਰੇ ਕਾਸੇ ਦਾ। ਤੇ ਜਿਹੜਾ ਨਾਰੀਅਲ ਹੈਗਾ, ਉਹਨੂੰ ਵੀ ਤੁਸੀਂ ਨੇ ਜਦੋਂ ਉਹ ਥੋੜਾ ਜਿਹਾ ਦੁੱਧ ਦੇ ਵਿੱਚ ਉਬਲ ਜਾਊਗਾ, ਉਸ ਤੋਂ ਬਾਅਦ ਉਸ ਨੂੰ ਨਾ ਪੀਸ ਲੈਣਾ ਹੈਗਾ ਕਿਸੇ ਵੀ ਮਿਕਸੀ ਵਗੈਰਾ ਦੇ ਵਿੱਚ ਪਾ ਕੇ, ਫਿਰ ਉਹਨੂੰ ਉਸੇ ਦੁੱਧ ਦੇ ਵਿੱਚ ਪਾ ਦੇਣਾ ਹੈਗਾ। ਕਮ ਸੇ ਕਮ ਉਹ ਦੁੱਧ ਆ ਜਿਹੜਾ ਨਾ ਗਲਾਸ ਕਰਿਆ ਜਾਊਗਾ, ਜਿੱਦਾਂ ਕਿ ਆਪਣਾ ਖੋਆ ਨਿਕਲਦਾ ਹੁੰਦਾ ਨਾ, ਉਦਾਂ ਦਾ ਹੋ ਜਾਊਗਾ। ਫਿਰ ਦੋਨੇ ਪਤੀ ਪਤਨੀ ਹੈ ਨਾ ਅਰਦਾਸ ਕਰਕੇ Waheguru ਜੀ ਦੇ ਅੱਗੇ ਸ਼ਾਮ ਦੇ ਟਾਈਮ ਜਦੋਂ ਤੁਸੀਂ ਹੈ ਨਾ ਸੌਣਾ, ਉਸ ਟਾਈਮ ਦੋਨਾਂ ਨੇ ਪੀਣਾ ਹੈਗਾ। ਤੇ Waheguru ਅੱਗੇ ਅਰਦਾਸ ਕਰਨੀ ਕਿ ਪ੍ਰਮਾਤਮਾ ਜੀ, ਸਾਡੇ ਘਰ ਹਨਾ ਸੰਤਾਨ ਨਹੀਂ ਹੈਗੀ ਤੇ ਸਾਨੂੰ ਸੰਤਾਨ ਬਖਸ਼ਣਾ। ਇਸ ਤਰੀਕੇ ਨਾਲ ਤੁਸੀਂ ਨਾ ਹਫਤੇ ਦੇ ਵਿੱਚ ਤਿੰਨ ਵਾਰੀ ਪੀਣਾ ਇਹ, ਯਾਦ ਰੱਖਣਾ, ਹਫਤੇ ਦੇ ਵਿੱਚ ਤਿੰਨ ਵਾਰੀ ਪੀਣਾ ਹੈਗਾ। ਤੇ ਕਮ ਸੇ ਕਮ ਇੱਕ ਮਹੀਨਾ ਤੁਸੀਂ ਨੇ ਹਨਾ ਇਹਨੂੰ ਪੀਣਾ ਹੈਗਾ। ਤੇ ਨਾਲ ਤੇ ਜਿਹੜੀ ਤੁਹਾਡੇ ਅੰਦਰੋਂ ਕਮਜ਼ੋਰੀ ਹੈਗੀ ਹੈ ਨਾ, ਉਹ ਦੂਰ ਹੋਊਗੀ। ਤੇ ਦੂਸਰਾ ਨਾ ਸਵੇਰੇ ਡੇਲੀ ਇੱਕ ਜਪਜੀ ਸਾਹਿਬ ਦਾ ਪਾਠ ਕਰਨਾ ਤੇ ਲਵੇ ਤੁਸੀਂ ਨੇ ਹਨਾ ਜਲ ਰੱਖਣਾ ਹੈਗਾ ਤੇ ਦੋਨੇ ਮੀਆਂ ਬੀਵੀ ਨੇ ਉਸ ਨੂੰ ਹਨਾ ਪੀਣਾ ਹੈਗਾ। ਤੇ ਇੱਕ ਗੱਲ ਦਾ ਹਨਾ ਜ਼ਰੂਰ ਧਿਆਨ ਰੱਖਣਾ ਹੈ ਤੇ ਭਰੋਸਾ ਰੱਖਣਾ ਹੈ ਕਿ ਬਸ ਇਦਾਂ ਰੱਖਣਾ ਹੈਗਾ ਵੀ ਹਾਂ, ਸਾਨੂੰ ਪ੍ਰਮਾਤਮਾ ਸੰਤਾਨ ਦੀ ਦਾਤ ਬਖਸ਼ੂਗਾ। ਤੇ ਇੱਕ ਹੋਰ ਨੇ ਹਨਾ ਆਪਣੇ ਧੂਰੀ ਨੇਗੇ, ਇੱਕ ਬਜ਼ੁਰਗ ਨੇਗੇ, ਉਹ ਨਾ ਧਰਨ ਨੂੰ ਮਲਦੇ ਹੈਗੇ। ਤੇ ਸਾਡੇ ਨਾ ਮੇਰੀਆਂ ਦੋ ਦਰਾਣੀਆਂ ਦੇ, ਇੱਕ ਦੇ 12 ਸਾਲਾਂ ਬਾਅਦ, ਇੱਕ ਦੇ ਹਨਾ 4 ਸਾਲਾਂ ਬਾਅਦ ਤੇ ਉਹਨਾਂ ਦੀ ਭੈਣ ਦੇ 8 ਸਾਲਾਂ ਬਾਅਦ ਹਨਾ ਬੱਚੇ ਹੋਏ ਨੇਗੇ। ਤੇ ਉਹ ਬਜ਼ੁਰਗ ਨੇ, ਉਹ ਤੁਹਾਡੇ ਹਸਬੈਂਡ ਨੂੰ ਕੋਲੇ ਬਿਠਾ ਕੇ ਹੀ ਤੁਹਾਡੇ ਹਨਾ ਜਿਹੜੀ ਹੈਗੀ ਹੈਗੀ ਤਾਂ ਮਾਲਿਸ਼ ਵਗੈਰਾ ਜਿਹੜੀ ਪੇਟ ਦੀ ਕੋਈ ਕਰਦੇ ਹੈਗੇ। ਦੇਖੋ, ਮੈਂ ਉਹਨਾਂ ਕੋਲੇ ਗਈ ਨਹੀਂ ਹੈਗੀ, ਮੈਂ ਸੁਣਿਆ ਹੈਗਾ ਹਨਾ ਵੀ ਮੈਂ ਤੁਹਾਨੂੰ ਉਹਨਾਂ ਦਾ ਵੀ ਐਡਰੈਸ ਲੈ ਕੇ ਹਨਾ ਸੈਂਡ ਕਰ ਦੂੰਗੀ। ਜਿਨ੍ਹਾਂ ਜਿਨ੍ਹਾਂ ਨੂੰ ਚਾਹੀਦਾ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਪੁੱਛਣਾ, ਤੁਸੀਂ ਦੱਸ ਦੇਣਾ ਮੈਨੂੰ, ਮੈਂ ਜ਼ਰੂਰ ਹਨਾ ਉਹਨਾਂ ਤੋਂ ਲੈ ਕੇ ਤੁਹਾਨੂੰ ਸੈਂਡ ਕਰ ਦੂੰਗੀ। ਉਹ ਤੁਹਾਡੇ ਹਸਬੈਂਡ ਨੂੰ ਕੋਲੇ ਬਿਠਾ ਕੇ ਹੀ ਸਾਰਾ ਹਨਾ ਜਿਹੜਾ ਵੀ ਮਾੜਾ ਮੋਟਾ ਉਹ ਕਰਨਾ ਉਹ ਕਰਦੇ ਆ, ਕੋਈ ਦਵਾਈ ਨਹੀਂ ਦਿੰਦੇ, ਕੁਝ ਨਹੀਂ ਕਰਦੇ ਹੈਗੇ। ਪਰ ਇੱਕ ਸ਼ਰਤ ਹੈਗੀ ਕਿ ਹਨਾ ਜਿਹੜਾ ਵੀ ਸਿਸਟਰ ਹੈਗੀ, ਉਹਨਾਂ ਦੀ ਟਿਊਬ ਦਾ ਹਨਾ ਆਪਰੇਸ਼ਨ ਨਾ ਹੋਇਆ ਹੋਇਆ ਹੋਵੇ, ਬਸ ਇਹੀ ਉਹਨਾਂ ਦੀ ਇੱਕ ਕੰਡੀਸ਼ਨ ਹੈਗੀ, ਹੋਰ ਕੋਈ ਨਹੀਂ। ਦੇਖੋ, ਇਹ ਦੋ ਚੀਜ਼ਾਂ ਮੈਂ ਤੁਹਾਨੂੰ ਹਨਾ ਦੱਸਤੀ ਤੇ ਇੱਕ ਜਿਹੜੀ ਤਾਕਤ ਵਾਲੀ ਹੈ ਉਹ ਵੀ ਦੱਸਤੀ, ਤਿੰਨ ਚੀਜ਼ਾਂ ਹੋ ਗਈਆਂ। ਹੁਣ ਜਿਹੜਾ ਸ਼ਬਦ ਦਾ ਪਾਠ ਕਰਨਾ ਹੈ, ਇਸ ਸ਼ਬਦ ਦੇ ਪਾਠ ਨੂੰ ਤੁਸੀਂ ਨੇ ਅੱਜ ਤੋਂ ਹੀ ਸਟਾਰਟ ਕਰ ਦੇਣਾ, ਜਿਹੜੇ ਜਿਹੜੇ ਹਨਾ ਵੀਡੀਓ ਦੇਖਣਗੇ, ਤੇ ਜਦੋਂ ਤੱਕ ਬੱਚਾ ਤੁਹਾਡੀ ਗੋਦ ਦੇ ਵਿੱਚ ਨਹੀਂ ਆ ਜਾਂਦਾ, ਉਦੋਂ ਤੱਕ ਇਸ ਪਾਠ ਦਾ ਹਨਾ ਤੁਸੀਂ ਨੇ ਸ਼ਬਦ ਦਾ ਮਤਲਬ ਕਿ ਛੱਡਣਾ ਨਹੀਂ ਹੈਗਾ। ਮਾਰਨਿੰਗ ਟਾਈਮ ਸਵੇਰੇ ਇਸ਼ਨਾਨ ਕਰਕੇ, ਕੇਸੀ ਇਸ਼ਨਾਨ ਕਰਕੇ 108 ਵਾਰੀ ਇਹਦਾ ਹਨਾ ਪਾਠ ਕਰਨਾ ਹੈ ਤੇ ਤੁਸੀਂ ਨੇ ਅਰਦਾਸ ਕਰਨੀ ਹੈ ਡੇਲੀ। ਹਾਂਜੀ, ਹੁਣ ਇਸ ਸ਼ਬਦ ਦਾ ਪਾਠ ਤੁਸੀਂ ਨੇ 108 ਵਾਰੀ ਸਵੇਰੇ ਨਾ ਕੇਸੀ ਇਸ਼ਨਾਨ ਕਰਕੇ, ਲਵੇ ਜਲ ਰੱਖ ਕੇ, ਜੋਤ ਲਾ ਕੇ ਕਰਨਾ ਹੈ ਤੇ ਲਵੇ ਗੁਰੂ ਸਾਹਿਬਾਂ ਦੀ ਹਨਾ ਤਸਵੀਰ ਵੀ ਰੱਖ ਲੈਣੀ ਹੈ। ਤੇ ਇਹ ਪਾਠ ਕਰਨ ਤੋਂ ਬਾਅਦ ਤੁਸੀਂ ਨੇ ਅਰਦਾਸ ਜ਼ਰੂਰ ਕਰਨੀ ਹੈ ਕਿ Waheguru ਜੀ, ਮੇਰੀ ਝੋਲੀ ਵਿੱਚ ਇੱਕ ਸਪੁੱਤਰ ਦੀ ਦਾਤ ਪਾ ਦਿਓ। ਤੇ ਹੁਣ ਮੈਂ ਤੁਹਾਨੂੰ ਸ਼ਬਦ ਦੱਸਣ ਲੱਗੀ ਹਾਂ। ਸ਼ਬਦ ਨੂੰ ਤੁਸੀਂ ਹੈ ਨਾ ਸਰਚ ਕਰਕੇ ਵੀ ਦੇਖ ਸਕਦੇ ਹੋ, ਕਿਉਂਕਿ ਆਸਾ ਮਹੱਲਾ ਪੰਜਵਾਂ ਸਤਿਗੁਰ ਸਾਚੇ ਦੀਆ ਭੇਜ ਤੁਸੀਂ ਹੈ ਨਾ ਜਦੋਂ ਸਰਚ ਕਰੋਗੇ ਤਾਂ ਗੁਰੂ ਸਾਹਿਬਾਂ ਦਾ ਇਹ ਸ਼ਬਦ ਤੁਹਾਡੇ ਸਾਹਮਣੇ ਵੀ ਆ ਜਾਊਗਾ ਤੇ ਮੇਰੀ ਵੀਡੀਓ ਵੀ ਤੁਸੀਂ ਸੁਣ ਸਕਦੇ ਹੋ। ਤੇ ਹੁਣ ਮੈਂ ਤੁਹਾਨੂੰ ਸ਼ਬਦ ਦੱਸਣ ਲੱਗੀ ਹਾਂ। ਆਸਾ ਮਹੱਲਾ ਪੰਜਵਾਂ। ਸਤਿਗੁਰ ਸਾਚੇ ਦੀਆ ਭੇਜ, ਚਿਰ ਜੀਵਨ ਉਪਜੈ ਸੰਜੋਗ, ਉਦਰੇ ਮਾਹੇ ਆਏ ਕੀਆ ਨਿਵਾਸ, ਮਾਤਾ ਕੈ ਮਨ ਬਹੁਤ ਵਿਗਾਸ। ਜੰਮਿਆ ਪੂਤ ਭਗਤ ਗੋਬਿੰਦ ਕਾ, ਪ੍ਰਗਟਿਆ ਸਭ ਮਹਿ ਲਿਖਿਆ ਧੁਰ ਕਾ। ਰਹਾਉ। ਦਸੀ ਮਾਸੀ ਹੁਕਮ ਬਾਲਕ ਜਨਮ ਲਿਆ, ਮਿਟਿਆ ਸੋਗ ਮਹਾ ਆਨੰਦ ਥੀਆ। ਗੁਰਬਾਣੀ ਸਖੀ ਆਨੰਦ ਗਾਵੈ, ਸਾਚੇ ਸਾਹਿਬ ਕੈ ਮਨ ਭਾਵੈ। ਬਧੀ ਵੇਲ ਬਹੁ ਪੀੜੀ ਚਾਲੀ, ਧਰਮ ਕਲਾ ਹਰ ਬੰਧ ਬਹਾਲੀ। ਮਨ ਚਿੰਦਿਆ ਸਤਿਗੁਰੂ ਦਿਵਾਇਆ, ਭਏ ਅਚਿੰਤ ਏਕ ਲਿਵ ਲਾਇਆ। ਜਿਉ ਬਾਲਕ ਪਿਤਾ ਊਪਰ ਕਰੇ ਬਹੁ ਮਾਣ, ਬੁਲਾਇਆ ਬੋਲੇ ਗੁਰ ਕੈ ਭਾਣ। ਗੁੱਝੀ ਸਾਨੀ ਨਾਹੀ ਬਾਤ, ਗੁਰੂ ਨਾਨਕ ਤੁਠਾ ਕੀਨੀ ਦਾਤ। Waheguru, Waheguru, Waheguru. ਹਾਂਜੀ, ਇਸ ਸ਼ਬਦ ਨੂੰ ਦੁਬਾਰਾ ਤੋਂ ਤੁਸੀਂ ਨੇ ਫੇਰ ਸ਼ੁਰੂ ਕਰ ਦੇਣਾ ਹੈ। ਆਸਾ ਮਹੱਲਾ ਪੰਜਵਾਂ, Waheguru, Waheguru, Waheguru ਕਹਿ ਕੇ ਫੇਰ ਸ਼ੁਰੂ ਕਰ ਦੇਣਾ ਸ਼ਬਦ ਨੂੰ। 108 ਵਾਰੀ ਇਹ ਕਰਨਾ ਹੀ ਕਰਨਾ ਹੈਗਾ ਤੇ ਮਨ ਦੇ ਵਿੱਚ ਭਰੋਸਾ ਰੱਖਣਾ ਹੈ ਕਿ Waheguru ਤੁਹਾਡੀ ਝੋਲੀ ਵਿੱਚ ਬਹੁਤ ਜਲਦੀ ਇੱਕ ਸਪੁੱਤਰ ਦੀ ਦਾਤ ਪਾਉਣਗੇ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਆਪਣੇ ਚੈਨਲ ਦਾ ਨਾਮ Maa ka pyar or vlogs। ਇਦਾਂ ਦੀਆਂ ਵੀਡੀਓ ਤੁਹਾਡੇ ਲਈ ਮੈਂ ਹੋਰ ਲੈ ਕੇ ਆਉਂਦੀ ਰਹੂੰਗੀ। ਜਿਨ੍ਹਾਂ ਜਿਨ੍ਹਾਂ ਭੈਣਾਂ ਨੇ ਉਹ ਧੂਰੀ ਵਾਲੇ ਹਨਾ, ਜਿਹੜੇ ਮੈਂ ਦੱਸਿਆਗਾ ਬਾਬਾ ਜੀ ਦਾ ਹਨਾ ਐਡਰੈਸ ਚਾਹੀਦਾ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਪੁੱਛਣਾ ਤੇ ਮੈਂ ਤੁਹਾਨੂੰ ਐਡਰੈਸ ਲੈ ਕੇ ਉਹਨਾਂ ਦਾ ਦੇ ਦੂੰਗੀ। ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਹਨਾ ਆਪਣੇ ਫਰੈਂਡ ਗਰੁੱਪ ਦੇ ਵਿੱਚ ਪਹੁੰਚਾਉਣਾ ਹਨਾ, ਤਾਂ ਕਿ ਕਿਸੇ ਦਾ ਹੋਰ ਵੀ ਭਲਾ ਹੋ ਸਕੇ। ਤਾਂ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ, Waheguru ji ਕਾ ਖਾਲਸਾ, Waheguru ji ਕੀ ਫਤਿਹ।